ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat TV YouTube channel ਤੇ। ਅੱਜ ਦੀ ਵੀਡੀਓ ਪਿੰਡ ਹੈਗਾ ਤੁੰਗਾਹੇੜੀ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਇਹਨੂੰ ਰਾਏਕੋਟ ਪੈਂਦੀ ਹੈ। ਰਾਏਕੋਟ ਤੋਂ ਚੜ੍ਹਦੇ ਵਾਲੇ ਪਾਸੇ ਨੂੰ 12-13 ਕਿਲੋਮੀਟਰ ਦੀ ਦੂਰੀ ਤੇ ਪਿੰਡ ਆ, ਨੇੜੇ ਆਂਡਲੂ ਰਹਿ ਜਾਂਦਾ। ਅੱਜ ਦੀ ਵੀਡੀਓ ਦੇ ਵਿੱਚ ਆ ਜਿਹੜੀਆਂ ਗਾਵਾਂ ਵਹਿੜਾਂ ਵੇਖ ਰਹੇ ਆ ਤੁਸੀਂ, ਸਾਰੀਆਂ ਹੀ ਸੇਲ ਹੈ। ਜਿਆਦੇ ਮਾਲ ਸੂਇਆ ਸਵਾਇਆ, ਇੱਕ ਝੋਟੀ ਆ, ਇੱਕ ਇਧਰ ਬਹੁਤ ਚੰਗੇ ਦੁੱਧ ਵਾਲੀ ਵਹਿੜ ਸੂਈ ਸਵਾਈ ਤਾਜੀ। ਭਾਅ ਹੋਣਗੇ ਜਮਾਂ ਜਾਇਜ਼, ਛੋਟੇ ਭਾਅ। ਇਨਫੋਰਮੇਸ਼ਨ ਲੈ ਦੇਣਾ, ਕਿੰਨਾ ਮੁੱਲ, ਕਿੰਨਾ ਦੁੱਧ, ਸਾਰੀ ਜਾਣਕਾਰੀ ਲੈ ਦੇਣਾ। ਜਿਆਦੇ ਮਾਲ ਸੂਇਆ ਸਵਾਇਆ, ਅਗਲਾ ਭਾਵੇਂ ਦੋ ਟਾਈਮ ਚੋ ਕੇ ਲੈ ਜੇ। ਵਿੱਚ ਤਿੰਨ ਚਾਰ ਨਗ ਜਰਸੀਆਂ ਦੇ ਆ, ਦੋ ਸਾਹੀਵਾਲ, ਵਿੱਚ ਦੋ ਕਾਲੀਆਂ ਵਹਿੜਾਂ, 9-10 ਨਗ ਆ ਟੋਟਲ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸ ਦਈਏ।
ਬਾਈ ਲਾਡੀ ਗਰੇਵਾਲ ਨਾਂ ਜੀ, ਪਿੰਡ ਤੁੰਗਾਹੇੜੀ, ਤਹਿਸੀਲ ਰਾਏਕੋਟ ਜੀ, ਜ਼ਿਲ੍ਹਾ ਲੁਧਿਆਣਾ, ਰਾਏਕੋਟ ਤੋਂ 10-12 ਕਿਲੋਮੀਟਰ ਤੇ ਪਿੰਡ ਆ ਜੀ।
ਫੋਨ ਨੰਬਰ ਦੱਸ ਦਈਏ।
9855598122।
ਇਧਰੋਂ ਹੀ ਚੱਲ ਪਈ ਇੱਕ ਨੰਬਰ ਤੋਂ।
ਹਾਂਜੀ।
ਦੱਸੀਏ ਇਹਦੇ ਬਾਰੇ।
ਇਹ ਤਾਜੀ ਸੂਈ ਹੋਈ ਆ, ਬੱਸੀ ਮਗਰ ਆ ਜੀ।
ਠੀਕ ਹੈ।
ਹਾਂਜੀ।
ਕਿੰਨਾ ਕੁ ਦੁੱਧ ਪਿਆ ਜੂ?
ਦੁੱਧ ਜੀ 6-7 ਕਿਲੋ ਇਸ ਟਾਈਮ ਇਹਦੇ ਥੱਲੇ।
ਮਗਰ ਬੱਚਾ ਕਿਹੜਾ?
ਮਗਰ ਵੱਛੀ ਆ ਜੀ, ਇੱਥੇ ਹੀ ਖੜੀ ਹੋਣੀ ਆ ਵੱਛੀ।
ਠੀਕ ਹੈ।
ਹਾਂਜੀ।
ਦੋਸਤੋ, ਮਗਰ ਵੱਛੀ ਆ, ਬੱਚੇ ਜ਼ਿਆਦੇ ਆ, ਇੱਧਰ ਬੰਨੇ ਵੇ ਆ, 5-6 ਬੱਚੇ ਇੱਧਰ ਆ, ਦੋ ਖੁਰਨੀ ਦੇ ਮੂਹਰੇ ਆ, ਮਗਰ ਇਹਦੇ ਵੱਛੀ ਆ। ਕੱਢੀਏ ਬਾਹਰ ਨੂੰ। 5-6 ਕਿਲੋ ਦੁੱਧ ਤਿਆਰ ਆ, ਜਿਹੜਾ ਤੁਸੀਂ ਚੋ ਲੈਣਾ। ਦੋ ਟਾਈਮ ਚੋ ਲਿਓ, ਭਾਵੇਂ ਚਾਰ ਟਾਈਮ ਚੋ ਲਿਓ। ਕ੍ਰੋਸ ਜਿਹਾ ਅੰਗ ਹੈ, ਫੈਟ ਫੂਡ ਵਧੀਆ ਆਊ। ਕਿੰਨੇ ਦੀ ਲਾਡੀ?
ਬਾਈ ਦੇ 27,000 ਦੀ।
ਲਓ ਜੀ, ਛੋਟਾ ਜਿਹਾ ਭਾ, 20 ਤੇ 7 27 ਦੀ। ਤੋਕੜਾਂ ਵਾਲਾ ਹੀ ਭਾ, ਵਿੱਚੋਂ ਛੋਟ ਛੱਪਾ ਮਾਣ ਤਾਣ ਹੋ ਜੂ। 5-6 ਕਿਲੋ ਦੁੱਧ ਇਸ ਟਾਈਮ ਰੈਡੀ ਆ, ਜਿਹੜਾ ਤੁਸੀਂ ਚੋ ਲੈਣਾ। ਦੋ ਟਾਈਮ ਚੋ ਲਿਓ, ਭਾਵੇਂ ਤਿੰਨ ਟਾਈਮ ਚੋ ਲਿਓ। ਦੋ ਨੰਬਰ ਲਾਡੀ, ਸੀਲ ਸਾਊ ਨਗ ਸਾਰੇ ਹੀ ਆ।
ਹਾਂ, ਸੀਲ ਹੀ ਆਈ ਆ, ਥੋੜੀ ਜਿਹੀ ਚਿਚੜੀਆਂ ਚੁਚੜੀਆਂ ਕਰਕੇ ਆ। ਉਹ ਵੀ ਆਪਾਂ ਨੇ ਲਿਆਂਦੀ ਦਵਾਈ ਜੀ, ਅੱਜ ਲਾ ਦੇਣੀ ਆ ਜੀ।
ਠੀਕ ਹੈ। ਲਓ ਜੀ, ਲਾਡੀ ਕਹਿੰਦਾ ਚਿਚੜੀਆਂ ਲਾਹ ਕੇ ਦੇਵਾਂਗੇ ਅਗਲੇ ਨੂੰ, ਦਵਾਈ ਲਿਆਂਦੀ ਆ, ਲਾ ਦੇਣੀ ਆ।
ਦੁੱਧ ਹੋਰ ਵੱਧ ਜਾਣਾ ਜੀ ਇਹਨੇ।
ਦੁੱਧ ਹੋਰ ਵਾਧੂ ਲਾਡੀ ਕਹਿੰਦਾ। ਦੋ ਨੰਬਰ ਲਾਡੀ।
ਆ ਗਈ ਜੀ, ਦੂਜੇ ਸੂਏ ਸੂਈ ਹੋਈ ਆ, ਬੱਸਾ ਮਗਰ ਆ। 9-10 ਦਿਨ ਦੀ ਸੂਈ ਆ, ਹੁਣ 10 ਕਿਲੋ ਬੋਲਾ ਦੁੱਧ ਦਊਗੀ, 12 ਤੋਂ ਪਲੱਸ ਜੀ।
9-10 ਕਿਲੋ ਅੱਜ ਤਿਆਰ ਹੈ, 12 ਕਿਲੋ ਤੋਂ ਬਾਹਰ ਲਾਡੀ ਕਹਿੰਦਾ ਪਿਆਜੂ। ਚੰਗੇ ਵਜਨ ਵਾਲੀ, ਸਾਫ ਥਣ ਲੇਵੇ ਵਾਲੀ, ਗੋਲ ਮਟੋਲ ਵੱਛੀ। 9-10 ਕਿਲੋ ਇਸ ਟਾਈਮ ਤਿਆਰ ਹੈ, ਭਾਵੇਂ ਦੋ ਟਾਈਮ ਚੋ ਲਿਓ। ਵਹਿੜ ਅੰਗ ਹੈ, ਤੋਰਾ ਤੂਰਾ ਪੂਰਾ ਹੀ ਵਧੀਆ। 12 ਕਿਲੋ ਤੋਂ ਬਾਹਰ ਲਾਡੀ ਕਹਿੰਦਾ ਦੁੱਧ ਪਿਆ ਇੰਨਾ ਕੁ ਤਾਂ ਚਲੋ ਦੁੱਧ ਬਾਹਲਾ ਨਹੀਂ, 12-13 ਕਿਲੋ ਤਾਂ ਨਾਰਮਲ ਹੀ ਪਿਆਉਣਾ ਚਾਹੀਦਾ। ਬਾਕੀ ਅੱਗੇ ਦੁੱਧ ਭਰਾਵੋ ਤੁਹਾਡੀ ਸੇਵਾ ਦਾ, ਸਹੀ ਮਾਇਨੇ ਦੁੱਧ ਹੁੰਦਾ ਤਾਂ ਸੇਵਾ ਦਾ, ਦਾਣਾ ਦੱਪਾ ਅਗਲਾ ਪਾਊਗਾ।
ਸੀਲ ਸਾਊ ਪੂਰੀ।
ਜਾਣੀ ਹੁਣ 10 ਤੋਂ ਉੱਪਰ ਹੀ ਆ, ਆਪਾਂ 10 ਕਹਿ ਕੇ ਦੇਣਾ।
ਠੀਕ ਆ।
ਦੁੱਧ 12-13 ਕਿਲੋ ਆਰਾਮ ਨਾਲ ਪਿਆਈ ਜਾਣਾ ਜੀ।
ਕਿੰਨੇ ਦੀ?
42 ਦੀ ਲੈ ਦੇ ਦਾਂਗੇ ਜੀ ਬਸ।
42 ਦੀ ਲਾਡੀ ਕਹਿੰਦਾ ਦੇ ਦਿਆਂਗੇ। 11 ਕਿਲੋ ਹੀ ਦੁੱਧ, 10 ਤੋਂ ਬਾਹਰ ਹੀ ਆ, ਤੁਸੀਂ 10 ਮੰਨ ਕੇ ਆਓ, 12-13 ਪਿਆ ਜੂ 42 ਦੀ।
ਕੱਦ ਵਾਲੀ ਆ ਵੱਛੀ, ਜਾਨ ਵਾਲੀ।
ਜੇ ਕਿਸੇ ਨੇ ਦੁੱਧ ਦੁੱਧ ਪੀਣ ਨੂੰ ਲੈਣੀ ਹੈ ਨਾ ਘਰੇ, ਕ੍ਰਾਸ ਜਿਹਾ ਅੰਗ ਆ, ਫੈਟ ਵਧੀਆ ਆਊਗੀ, ਬਾਕੀ ਦੁੱਧ ਬਹੁਤ ਆ। 3 ਨੰਬਰ ਲਾਡੀ।
ਇਹ ਜੀ 2-2.5 ਮਹੀਨੇ ਸੂਈ ਹੋਈ ਆ, ਬੱਸਾ ਮਗਰ ਆ ਜੀ।
ਜਿਹੜਾ ਚੋ ਲੈਣਾ?
8 ਕਿਲੋ ਜੀ।
2-2.5 ਮਹੀਨਿਆਂ ਦਾ ਸੂਆ, ਮਗਰ ਵੱਛਾ, ਪਹਿਲਾ ਸੂਆ, 8 ਕਿਲੋ ਦੁੱਧ ਜਿਹੜਾ ਤੁਸੀਂ ਚੋ ਲੈਣਾ। 4 ਕਿਲੋ ਤੜਕੇ, 4 ਕਿਲੋ ਆਥਣੇ। ਪਹਿਲਾ ਸੂਆ ਵੱਛੀ, ਤਾਈਓ ਗਿੱਟੇ ਮਹਿੰਦੀ ਜਾਂਦੀ ਆ, ਨਵਾਂ ਹਾਣ ਵੱਛੀ ਆ। ਹਾਂ, ਹਾਂ, ਆ ਜੇ ਜਾਨ ਆਊ ਫੇਰ ਹੀ ਗਾਂਹ ਨੂੰ ਛਾਲ ਮਾਰੂਗੀ।
ਪੂਰੀ ਜਾਨ ਚ ਆ।
ਕਿੰਨੇ ਦੀ ਲਾਡੀ?
ਇਹ ਵੀ ਦੇ ਦਾਂਗੇ ਜੀ 28,000 ਦੀ, ਮਾਣ ਤਾਣ ਹੋ ਜੂ।
ਲਓ ਜੀ, ਇਹ ਵੀ 28 ਦੀ, 1 ਨੰਬਰ ਵੀ ਇੰਨੇ ਦੀ, 3 ਨੰਬਰ ਵੀ ਇੰਨੇ ਦੀ, ਮਾਣ ਤਾਣ ਹੋ ਜੂ। 4 ਨੰਬਰ ਤੇ ਇੱਕ ਹੋਰ ਫੁੱਲ ਵੱਡੇ ਕੱਦ ਵਾਲੀ।
ਜਰਸੀ ਸਾਹੀਵਾਲ ਕ੍ਰਾਸ, ਠੰਡੀ ਸੀਲ ਵੱਛੀ।
ਸੂਈ ਆ ਕਿ ਗੱਭਣ?
ਨਹੀਂ, ਤਾਜੀ ਸੂਈ ਹੋਈ ਆ, ਅੱਜ ਤੀਜਾ ਦਿਨ ਆ ਜੀ।
ਠੀਕ ਆ। ਕਿੰਨਾ ਕੁ ਦੁੱਧ ਪਿਆ ਜੂ?
ਦੁੱਧ ਜੀ 10 ਕਿਲੋ ਬੋਲਾ ਇਸ ਟਾਈਮ।
10 ਕਿਲੋ ਬੌਲਾ, ਵੱਡੀ ਫੁੱਲ ਆ, ਤੁਸੀਂ ਵੇਖ ਹੀ ਰਹੇ ਆ, ਮੋਢੇ ਦੇ ਬਰਾਬਰ ਜਾਂਦੀ ਆ। 10 ਕਿਲੋ ਬੌਲਾ, ਸਾਹੀਵਾਲ ਤੇ ਜਰਸੀ ਦਾ ਮਿਕਸ ਜਿਹਾ। ਜਰਸੀ ਦਾ ਵੀ ਦੁੱਧ ਮੱਝਾਂ ਵਰਗਾ ਹੁੰਦਾ, ਸਾਹੀਵਾਲ ਦਾ ਜਰਸੀਆਂ ਨਾਲੋਂ ਵੀ ਫੈਟ ਵੱਧ ਆਉਂਦੀ ਹੈ ਸਾਹੀਵਾਲ ਦੀ ਤਾਂ। ਤੇ ਦੋਵਾਂ ਬਰੀਡਾਂ ਦਾ ਸੁਮੇਲ ਜਿਹਾ, ਨਾ ਤਾਂ ਸਾਹੀਵਾਲ ਆ ਨਾ ਹੀ ਜਰਸੀ ਆ।
ਠੰਡੀ ਸੀਲ ਆਈ, ਪੀੜ੍ਹੀ ਲੈ ਕੇ ਚੋ ਲਿਓ।
ਕਿੰਨਾ ਕੁ ਪਿਆ ਜੂ?
ਦੁੱਧ ਦਾ ਜੀ ਇਹ 13 ਤੋਂ ਬਾਹਰ ਜਾਣੀ ਚਾਹੀਦੀ ਆ।
ਕਿੰਨੇ ਦੀ?
ਇਹ ਦੇ ਦਾਂਗੇ ਜੀ ਆਪਾਂ 47,000 ਦੀ।
40 ਤੇ 7 47 ਦੀ, 10 ਕਿਲੋ ਬੌਲਾ, ਸੀਲ ਫੁੱਲ ਆ।
ਸੀਲ ਦੇਖ ਸਕਦੇ। ਲਵਾਉਂਦੀ ਨਹੀਂ ਇਹ ਜਾਤ ਆਪਾਂ ਮਗਰ ਵੱਛੀ ਆ ਜੀ।
ਮਗਰ ਇਹਦੇ ਵੱਛੀ ਆ। ਦੇਣੀ ਕਿੰਨੇ ਦੀ ਇਹ?
47 ਦੀ।
47 ਦੀ। ਤੇ 47 48 ਹਜ਼ਾਰ ਦੀ ਫੰਡਰ ਮੱਝ ਵੀ ਨਹੀਂ ਆਉਂਦੀ, ਤੇ ਮੱਝ ਵਰਗਾ ਦੁੱਧ ਆਉਣਾ, ਤੇ 12 13 14 ਕਿਲੋ ਦੁੱਧ ਵਾਲੀ ਮੱਝ 1.25 ਲੱਖ 1.5 ਲੱਖ ਦੀ ਆਉਂਦੀ ਆ। ਤੇ ਸਿਆਲੋ ਸਿਆਲ ਵਧੀਆ ਦੁੱਧ ਪਿਆ ਦੇਣਾ ਇਹਨੇ। 10 ਕਿਲੋ ਬੌਲਾ ਹਾਜ਼ਰ ਆ। ਅੱਗੇ ਆ ਹੁਣ।
ਅੱਗੇ ਆ ਗਈ ਜੀ 22-23 ਕਿਲੋ ਵਾਲੀ।
ਸੂਈ ਸਵਾਈ?
ਹਾਂ ਜੀ ਹਾਂ, 20 ਕਿਲੋ ਪਿਛਲੇ ਸੂਏ ਦਿੱਤਾ ਇਹਨੇ, ਹੁਣ ਬੌਲਾ 14-15 ਕਿਲੋ ਬੌਲਾ ਕੱਢਦੀ ਆ, ਹਲੇ ਪੂਰੀ ਨਹੀਂ ਖਾਲੀ ਕਰੀ ਜਾਣੀ, 14-15 ਕਿਲੋ ਬੌਲਾ ਕੱਢ ਰਹੀ ਆ ਇਸ ਟਾਈਮ।
14-15 ਕਿਲੋ ਬੌਲਾ ਲਾਡੀ ਕਹਿੰਦਾ ਦੇ ਰਹੀ ਐ ਇਸ ਟਾਈਮ। 22-23 ਕਿਲੋ ਦੁੱਧ ਦੇਣਾ ਲਾਡੀ ਕਹਿੰਦਾ ਇਹਨੇ। 20 ਕਿਲੋ ਦੁੱਧ ਦਿੱਤਾ ਪਿਛਲੇ ਸੂਏ। ਲੇਵਾ ਅਮਰੀਕਨ ਵਰਗਾ, ਮੋਟੇ ਮੋਟੇ ਥਣ, ਚਾਰੇ ਥਣ ਪੀੜ੍ਹੀ ਦੇ ਪਾਵਿਆਂ ਵਾਂਗੂ, ਚਾਰੇ ਗੁੱਠਾਂ ਨੁੱਕਰਾਂ ਤੇ ਲੱਗੇ ਵੇ ਆ। ਪੂਰੀ ਵੱਡੀ ਜਾਨ ਵਾਲੀ ਵੱਛੀ, 14-15 ਕਿਲੋ ਬੌਲਾ ਹੀ ਆ। ਮਗਰ ਇਹਦਾ ਬੱਚਾ ਆ ਖੜਾ।
ਮੂਹਰ ਮਗਰ ਦੇਖ ਲਓ।
ਕੋਈ ਹੋਇਆ ਪਿਆ ਜੀ।
ਮਗਰ ਵੱਛੀ ਆ, ਮਗਰ ਵੱਛਾ, ਲੇਵਾ ਪੂਰਾ ਡਬਲ।
ਵੱਛਾ ਜੀ ਇਹਦੇ ਮਗਰ।
ਚਵਾਈ ਆਹ ਵੇਖੋ, ਚਵਾਈ ਕਿੰਨੀ ਚੰਗੀ।
ਨਾਲੇ ਤਾਜੀ ਆ ਤਾਂ ਵੀ ਨਹੀਂ ਬੱਚਾ ਹਟਿਆ ਜੀ। ਅੱਜ 3 ਦਿਨਾਂ ਦੀ ਸੂਈ ਆ, ਜੇਰ ਜੱਪਾ ਓਕੇ ਪੈ ਗਿਆ।
ਹਾਂ, ਜੇਰ ਜੱਪਾ ਓਕੇ ਆ, 3 ਦਿਨਾਂ ਦੀ ਸੂਈ ਆ, 14-15 ਕਿਲੋ ਬੌਲੀ ਆ, 22-23 ਕਿਲੋ ਦੁੱਧ ਪਿਆ ਜੂ। ਅਮਰੀਕਨ ਦਾ 30-32 ਕਿਲੋ ਦੁੱਧ ਤੇ ਇਹਦਾ 20-22 ਕਿਲੋ ਦੁੱਧ ਇੱਕ ਬਰੋਬਰ ਹੋਣਾ, ਕਿਉਂਕਿ ਅਮਰੀਕਨ ਦੀ ਫੈਟ ਤਿੰਨ ਕੁ ਮਸਾਂ ਆਉਣੀ, 2.5 ਆਉਣੀ ਆ 22-23 ਆ 30-32 ਕਿਲੋ ਦੁੱਧ ਵਾਲੀ ਦੀ, ਤੇ ਇਹਦੀ ਫੈਟ 6.5 7 ਆਊਗੀ। ਕਿੰਨੇ ਦੀ ਲਾਡੀ?
ਬਈ ਮੁੱਲ 70 65,000 ਦੀ ਦੇ ਦਾਂਗੇ,
ਮੁੱਲ 70 65,000 ਦੀ। ਦੋ ਵਹਿੜਾਂ ਨੂੰ ਪੱਠੇ ਪਾਉਣ ਨਾਲੋਂ, ਦੋਵਾਂ ਦਾ ਗੋਹਾ ਚੱਕਣ ਨਾਲੋਂ ਇੱਕ ਰੱਖੀ ਚੰਗੀ ਆ।
ਬਿਲਕੁਲ ਜਾਇਜ਼ ਹੀ ਆਪਾਂ ਰੇਟ ਕਰਿਆ ਜੀ ਇਹਦਾ।
ਜਮਾਂ ਜਾਇਜ਼ ਭਾ। ਤੇ ਜੇ ਦੋ ਵਹਿੜਾਂ ਲਾਉਂਗੇ, ਇੰਨੇ ਦੀਆਂ ਦੋ ਵਹਿੜਾਂ ਇੰਨੇ ਦੁੱਧ ਵਾਲੀਆਂ ਆਉਣੀਆਂ ਨਹੀਂ, 10-10 12-12 ਕਿਲੋ ਦੁੱਧ ਵਾਲੀਆਂ। ਪੈਸੇ ਇਦੂੰ ਵੱਧ ਲੱਗਣਗੇ। ਤੇ ਕਿੱਥੇ ਦੋਵਾਂ ਦਾ ਗੋਹਾ ਚੱਕਣਾ, ਕਿੱਥੇ ਇੱਕ ਦਾ ਹੀ ਚੱਕਣਾ, ਕਿੱਥੇ ਦੋਵਾਂ ਨੂੰ ਪੱਠੇ ਪਾਉਣੇ ਆ ਤੇ ਕਿੱਥੇ ਇੱਕ ਨੇ ਨਜ਼ਾਰੇ ਦੇ ਦੇਣੇ ਸਿਆਲੋ ਸਿਆਲ। ਜਾਇਜ਼ ਭਾ ਜਮਾਂ। ਅੱਗੇ ਲਾਡੀ,
ਇਹ ਪਹਿਲੇ ਸੂਏ 4 ਦੰਦ ਜੀ, ਮਗਰ ਵੱਛੀ, 4 ਦੰਦ ਜੀ।
ਪਹਿਲਾ ਸੂਆ, 4 ਦੰਦ, 6 ਨੰਬਰ ਤੁਸੀਂ ਸਕਰੀਨ ਤੇ ਵੇਖ ਰਹੇ ਆ, ਮਗਰ ਇਹਦੇ ਵੱਛੀ ਆ, ਤਾਜੀ ਸੂਈ ਸਵਾਈ। ਕਿੰਨਾ ਕੁ ਦੁੱਧ ਪਿਆ ਜੂ?
ਬਈ ਇਹ ਇਹਦਾ ਹਲੇ ਬੋਲਾ, ਇਹਦੇ ਹਲੇ 6 ਕਿਲੋ 5-6 ਕਿਲੋ ਬੋਲਾ ਜੀ। ਅੱਜ ਆਈ ਆਪਣੇ ਕੋਲ ਵੱਛੀ ਮਗਰ ਆ, ਸਾਂਭਣ ਵਾਲੀ ਆ ਵੱਛੀ, ਬਰੀਡ ਦੀ ਆ ਪੂਰੀ।
5-6 ਕਿਲੋ। ਪਹਿਲਾ ਸੂਆ, ਕਾਲੇ ਕਾਲੇ ਰੰਗ ਦੀ ਜਰਸੀ, ਮੂੰਹ ਤੋਂ 4 ਦੰਦ, 5-6 ਕਿਲੋ ਬੌਲਾ ਇਸ ਟਾਈਮ ਹੈਗਾ, ਮਗਰ ਇਹਦੇ ਵੱਛੀ ਆ।
4 ਦੰਦ ਆ ਜੀ।
ਕਿੰਨੇ ਦੀ ਲਾਡੀ?
ਬਈ 28 ਦੀ ਦੇ ਦਾਂਗੇ ਜੀ।
ਲਓ ਜੀ,
ਅੱਜ ਤਾਜ਼ੀਆਂ ਸੂਈਆਂ ਤਿੰਨ 28-28 ਹਜ਼ਾਰ ਦੀਆਂ।
ਤਿੰਨ ਵਹਿੜਾਂ 28-28 ਹਜ਼ਾਰ ਦੀਆਂ, 1 ਨੰਬਰ 28 ਦੀ, 3 ਨੰਬਰ 28 ਦੀ, 6 ਨੰਬਰ 28 ਦੀ। ਮਗਰ ਵੱਛੀ ਆ, 5-6 ਕਿਲੋ ਬੌਲਾ ਦੁੱਧ, ਬਾਹਲਾ ਤਾਂ ਨਹੀਂ, 9 ਕਿਲੋ ਤਾਂ ਆਰਾਮ ਨਾਲ ਪਿਆ ਜੂਗੀ, ਬਾਕੀ ਤੁਹਾਡੀ ਸੇਵਾ। ਮਗਰ ਵੱਛੀ 28,000 ਦੀ, ਤੋਕੜਾਂ ਵਾਲਾ ਕੰਮ। 7 ਨੰਬਰ ਲਾਡੀ,
ਇਹ ਸੂਈ ਹੋਈ ਆ ਜੀ ਪਰਸੋਂ ਦੀ, ਮਗਰ ਵੱਛੀ,
ਇਹ ਵੀ ਪਰਸੋਂ ਦੀ ਸੂਈ ਆ, ਮਗਰ ਵੱਛੀ, 9-10 ਕਿਲੋ ਲਾਡੀ ਕਹਿੰਦਾ ਬੌਲਾ, 12-13 ਕਿਲੋ ਦੁੱਧ ਪਿਆ ਜੂ ਲਾਡੀ ਕਹਿੰਦਾ, 9-10 ਕਿਲੋ ਬੌਲੀ ਆ, ਪਰਸੋਂ ਦੀ ਸੂਈ ਆ, ਅੱਜ ਹੀ ਆਈ ਆ ਇਹ।
ਮਗਰ ਵੱਛੀ, ਬੋਲਾ 9-10 ਕਿਲੋ ਜੀ।
ਅੱਧਿਓਂ ਜ਼ਿਆਦੇ ਵਹਿੜਾਂ ਅੱਜ ਹੀ ਆਈਆਂ, ਤਾਜ਼ਾ ਮਾਲ ਆਇਆ ਵਾ। ਡੇਲੀ ਵਾਂਗੂ 5-7 ਵਹਿੜਾਂ ਆਉਂਦੀਆਂ, 5-7 ਵਿਕ ਜਾਂਦੀਆਂ, 5-7 ਹੋਰ ਆ ਜਾਂਦੀਆਂ।
ਹੁਣ ਤਾਂ ਬਾਈ 20 ਬਾਈ ਇਕੱਠੀਆਂ ਹੋਇਆ ਕਰਨਗੀਆਂ, ਤਿਆਰ ਕਰਤਾ ਆਪਾਂ ਨਾਲ ਇੱਧਰ ਸਾਈਡ।
ਜਗ੍ਹਾ ਲਾਡੀ ਨੇ ਵਧਾਤੀ, ਇੱਧਰ ਵੀ ਸ਼ੈੱਡ ਪਾਤਾ, ਇੱਧਰ ਖੁਰਨੀ ਪਾਤੀ ਇੱਕ ਪਰਲੇ ਪਾਸੇ, ਤੇ 20-22 ਲਾਡੀ ਕਹਿੰਦਾ ਹੁਣ ਪਸ਼ੂ ਹੋਇਆ ਕਰਨਗੇ ਸਿਆਲੋ ਸਿਆਲ, ਜਿੰਨਾ ਮਰਜ਼ੀ ਮਾਲ ਚਾਹੀਦਾ, ਜਦੋਂ ਮਰਜ਼ੀ ਆ ਜਾਓ, 20-22 ਵਹਿੜਾਂ ਹੋਇਆ ਕਰਨਗੀਆਂ ਲਾਡੀ ਕਹਿੰਦਾ। ਆਹ ਕਿੰਨੇ ਦੀ? 7 ਨੰਬਰ 40 ਤੇ 5 45 ਦੀ।
ਬਾਈ 45 ਦੀ ਦੇ ਦਾਂਗੇ ਜੀ।
ਅੱਗੇ
ਇਹ ਬਾਈ ਸੂਣ ਵਾਲੀ ਆ, ਦੂਜੇ ਸੂਏ ਵੱਛੀ ਸੂੰਦੀ ਆ।
ਗੱਭਣ?
ਹਾਂ ਜੀ ਹਾਂ।
ਲਓ ਜੀ, ਆ ਗੱਭਣ ਜਰਸੀ।
ਇਹ ਹੈਗੀ 15-16 ਕਿਲੋ ਵਾਲੀ ਜੀ।
ਸਮਾਂ?
ਸਮਾਂ ਹਫਤਾ 10 ਦਿਨ ਲਊ ਜੀ।
ਹਫਤੇ ਤੋਂ 10 ਦਿਨਾਂ ਦੇ ਅੰਦਰ ਬਾਹਰ ਸੂ ਪਊਗੀ। ਜਰਸੀ ਬਰੀਡ, 15-16 ਕਿਲੋ ਦੁੱਧ ਵਾਲੀ ਲਾਡੀ ਕਹਿੰਦਾ ਇਹ ਜਰਸੀ ਆ। ਕਿੰਨੇ ਦੀ ਲਾਡੀ?
ਬਾਈ ਇਹ ਆਪਾਂ ਦੇ ਦਾਂਗੇ ਜੀ 42,000 ਦੀ।
40 ਤੇ 2 42 ਦੀ। ਹਫਤੇ ਨੂੰ ਸੂ ਪਏ, 10 ਦਿਨਾਂ ਨੂੰ ਸੂ ਪਏ, ਹਫਤੇ ਤੇ 10 ਦਿਨਾਂ ਦੇ ਵਿੱਚ ਵਿੱਚ ਸੂ ਪਊ।
ਆਹ ਦੇਖ ਲਓ ਜੀ, ਬਾਲਟੀ ਨਾਲ ਦੇਖ ਲਓ ਜੀ। ਬਾਕੀ ਥਣ ਬਹੁਤ ਵਧੀਆ ਲੱਗਿਆ ਬੱਚੀ ਦੇ, ਤੁਸੀਂ ਦੇਖ ਹੀ ਸਕਦੇ ਹੋ।
ਥਣ ਭਾਂਡੇ ਦੀ ਸਾਫ ਸੁਥਰੀ ਆ, ਕੋਈ ਖੋਟ ਛਾਂਗ ਨਹੀਂ।
ਠੰਡੀ ਸੀਲ ਪੂਰੀ ਆ, ਮੂੰਹ ਮੱਥੇ ਦੀ ਵੀ ਪੂਰੀ ਸਕੀਨ ਆ।
ਠੰਡੀ ਮਿੱਠੀ ਫੁੱਲ ਆ। ਬੂਥੀ ਬਾਥੀ ਪੂਰੀ ਸੋਹਣੀ, ਛੋਟਾ ਕੰਨ, ਬੋਦੀ ਵਾਲੀ ਵੱਛੀ, ਜਰਸੀ ਬਰੀਡ ਦੀ। ਤਿੰਨ ਵਹਿੜਾਂ 28-28 ਹਜ਼ਾਰ ਦੀਆਂ, ਇੱਕ ਕੱਟੀ ਰਹਿ ਗਈ ਖੀਰੀ।
ਆਹ ਕੱਟੀ ਆਪਾਂ ਆਈ ਦੇ ਜੀ, ਚਾਰ ਦੰਦ ਆ ਜੀ ਇਹ, ਚਾਰ ਹੀ ਥਣ ਇਹਦੇ ਕੱਟੀ ਦੇ।
ਚਾਰ ਹੀ ਥਣ ਆ ਲਾਡੀ ਕਹਿੰਦਾ ਕੱਟੀ ਦੇ। ਪਿੱਠ ਬੜਾ ਸੋਹਣਾ ਚੌੜਾ, ਰਾਜੀ ਰੂਜੀ ਪੂਰੀ। ਕਿੰਨੇ ਦੀ ਲਾਡੀ?
22,000 ਦੀ ਦੇ ਦਾਂਗੇ ਜੀ।
22,000 ਦੀ। ਜੇ ਕੋਈ ਛੋਟਾ ਬੱਚਾ ਲੈਣ ਦਾ ਚਾਹਵਾਨ ਆ, 22,000 ਦੀ ਕੱਟੀ, ਦੁੱਧ ਵਾਲੇ ਦੰਦਾਂ 'ਚ ਖੀਰੀ ਕੱਟੀ ਆ, ਰਾਜੀ ਰੂਜੀ ਪੂਰੀ ਆ। ਇਹ ਅੱਜ ਦੀ ਵੀਡੀਓ ਦੇ ਵਿੱਚ 8 ਵਹਿੜਾਂ ਲਾਡੀ ਦੀਆਂ, ਇੱਕ ਗੱਭਣ ਆ, 7 ਸੂਈਆਂ ਸਵਾਈਆਂ, ਤਿੰਨਾਂ ਚਾਰਾਂ ਦੇ ਮਗਰ ਵੱਛੀਆਂ, ਇੱਕ ਵੱਧ ਦੁੱਧ ਵਾਲੀ ਆ, 22-23 ਕਿਲੋ ਦੁੱਧ ਲਾਡੀ ਕਹਿੰਦਾ ਇਹਨੇ ਪਿਆ ਦੇਣਾ, 14-15 ਕਿਲੋ ਬੌਲੀ ਤਿਆਰ ਆ, ਪਰਸੋਂ ਦੀ ਸੂਈ ਆ, ਅਮਰੀਕਨ ਵਰਗਾ ਲੇਵਾ, ਮੋਟੇ ਮੋਟੇ ਥਣ ਆ, ਚਵਾਈ ਦੀ ਇੱਕ ਨੰਬਰ, ਧਾਰਾਂ ਮਾਰ ਕੇ ਤੁਹਾਨੂੰ ਵਿਖਾ ਹੀ ਦਿੱਤੀਆਂ। ਫੋਨ ਨੰਬਰ ਸਕਰੀਨ ਤੇ। ਤੁੰਗਾ ਹੇੜੀ ਪਿੰਡ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਰਾਏਕੋਟ। ਜਮਾਂ ਜਾਇਜ਼ ਭਾਅ ਦੀਆਂ ਇਹ ਸਾਰੀਆਂ ਹੀ ਵਹਿੜਾਂ ਸੇਲ ਹੈ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।